ਜੈਂਸਰ ਉਹ ਉਹ ਦਰਜੀਤ ਨਹੀਂ ਹੁਣੇ ਫਾਦਲ ਸਰ ਅੰਦਰ ਲੈ ਚਲੋ ਆਪਣਾ ਸਾਫਤਾ ਸਲੀਵ ਸਮਾਂ ਦੀ ਜੀ ਸਰ ਗੱਲ ਕਰਾਂਗਾ ਸਰ ਚਲੇ ਗਏ ਅੰਦਰ ਆ ਲੋ ਗੱਲ ਕਰ ਸਰ ਅਸਟਾ ਦਿਖਾਓ ਇਹ ਲਾਓ ਬੱਤ ਹੈ ਹੈਲੋ ਮੈਂ ਲੋਕ ਗ੍ਰੀਡਾਰ ਅੱਜ ਹਾਂਜੀ ਹਾਂਜੀ ਸੱਸੀ ਘਰ ਹੋਰ ਕੌਣ ਜਿੰਨਾ ਬਿੰਦ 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 ਅੱਜ ਬੱਸ ਇਸੇ ਦੇ ਸਾਰੇ ਜੀ ਆਪਣੇ ਕਿਸਾਨਾਂ ਨਾਲ ਮਿਲਣਾ ਹੈ ਉਹ ਗੱਲਬਾਤ ਕਰਨ ਬਾਅਦ ਇੱਕ ਕਰ ਚਲੋ ਤੁਹਾਡਾ ਦੇ ਇਹ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਆ ਲੇਕਿਨ ਉਹ ਪਰ ਹੁਣ ਸਰਕਾਰ ਤੱਕ ਆਗਾਦੀ ਤੁਸੀਂ ਹੋਈ ਨਾ ਮਿਲ ਨਹੀਂ ਇਸ ਟੈਂ ਇਸ ਕਲੂਆ ਜਿਹੜਾ ਕਿ ਹਰਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਹੈ ਇਹ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਐਸੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਕੀ ਕਰਤਾ ਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚੋ ਆਪ ਇਹ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਕਿ ਸਾਡੇ ਚੰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਰੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਨੂੰ ਪਰ ਜਿੰਨੇ ਕਿਸਾਨ ਨੇ ਤਾ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣਾ ਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨੇਪਿਆ ਕਰਦਾ ਜੈਨ ਸਰ ਉਹ ਹੋਰ ਚੱਲੂ ਨਹੀਂ ਹੁਣੇ ਫਾਦੂ ਸਰ ਅੰਦਰ ਨੇ ਚਲੋ ਆਪਣਾ ਫਾਕਸ ਜੀਵ ਸਮਾਂ ਦੀ ਜੀ ਸਰ ਗੱਲ ਕਰਾਂਗਾ ਸਰ ਚਲੇ ਗਏ ਹੁੰਦੇ ਨੇ ਆਲੋ ਗੱਲ ਕਰ ਸਰ ਐਸਾ ਦਿਖਾ ਹਲੋ ਮੈਨੂੰ ਤੁਸੀਂ ਦੱਸ ਦਿਓ ਅੱਜ ਹਾਂਜੀ ਹਾਂਜੀ ਸੱਚੀ ਗੱਲ ਹੋਰ ਕੋਣ ਜਿੰਨਾ ਇਹਿੰਦੇ ਇਹਿੰਦੇ ਬਸ ਐਸੇ ਜੀ ਸਰ ਜੀ ਬੜੇ ਕਿਸਾਨਾਂ ਨਾਲ ਮਿਲਣਾ ਹੈ ਉਹ ਯਾਰ ਗੱਲਬਾਤ ਕਰਨਵਾਦ ਇੱਕ ਕਰ ਚਲੋ ਤੁਹਾਡਾ ਦੇ ਜੀ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਤਾਂ ਲੇਕਿਨ ਔਰ ਪਰ ਹਮ ਸਰਕਾਰ ਤੋਂ ਕਹਾਤੀ ਤੁਸੀਂ ਵੈਨਾ ਮਿਲ ਲਈ ਇਸਕਾ ਕੋਲੋਂ ਆ ਜਿਹੜਾ ਕਿ ਹਰਤਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਕਿ ਮੇਰੇ ਨਾਲ ਸਾਡੇ ਬਲੌਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇਸੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਕਲੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਤਿਕੜਤਾ ਆਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਭਜਾ ਦਿੱਤਾ ਉੱਥੇ ਮੀਟਿੰਗ ਚੋਂ ਆਪ ਇਹ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਹੈ ਕਿ ਸਾਡੇ ਚੰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸੜੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ ਮੈਂਨੋਂ ਰਾਤ ਨੂੰ ਮਿਲਣਾ ਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨੇਂਬਿਆ ਕਰਦਾ